ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਉਦਾਲਕ ਦਾ ਪੁੱਤਰ ਸ਼ਵੇਤਕੇਤੂ। ਉਪਨਿਸ਼ਦਾਂ ਵਿੱਚ ਕਹਾਣੀ ਹੈ। ਉਦਾਲਕ ਦਾ ਪੁੱਤਰ ਸ਼ਵੇਤਕੇਤੂ ਆਪਣੀ ਸਿੱਖਿਆ ਪੂਰੀ ਕਰਕੇ ਘਰ ਪਰਤਿਆ। ਗੁਰੂਕੁਲ ਤੋਂ ਘਰ ਆਇਆ। ਪਿਤਾ ਨੇ ਦੇਖਿਆ ਦੂਰੋਂ ਪਿੰਡ ਦੀ ਪਗਡੰਡੀ ਤੋਂ ਆਉਂਦੇ ਹੋਏ ਨੂੰ। ਸਵੇਰ ਦਾ ਸੂਰਜ ਚੜ੍ਹ ਰਿਹਾ ਸੀ, ਪਰ ਪਿਤਾ ਬਹੁਤ ਉਦਾਸ ਹੋਇਆ, ਕਿਉਂਕਿ ਪਿਤਾ ਨੇ ਸੋਚਿਆ ਸੀ ਨਿਮਰ ਹੋ ਕੇ ਵਾਪਸ ਆਵੇਗਾ, ਪਰ ਉਹ ਤਾਂ ਬਹੁਤ ਆਕੜ ਨਾਲ ਭਰਿਆ ਤੁਰਿਆ ਆ ਰਿਹਾ ਸੀ। ਆਕੜ ਤਾਂ ਹਜ਼ਾਰਾਂ ਮੀਲ ਤੋਂ ਆਪਣੀ ਖਬਰ ਭੇਜ ਦਿੰਦੀ ਹੈ। ਆਕੜ ਤਾਂ ਆਪਣੇ ਆਲੇ ਦੁਆਲੇ ਤਰੰਗਾਂ ਫੈਲਾ ਦਿੰਦੀ ਹੈ। ਉਹ ਇਸ ਤਰ੍ਹਾਂ ਨਹੀਂ ਆ ਰਿਹਾ ਹੈ ਜਿਵੇਂ ਕੁਝ ਜਾਣ ਕੇ ਆ ਰਿਹਾ ਹੋਵੇ। ਇੰਜ ਆ ਰਿਹਾ ਹੈ ਕਿ ਅੰਦਰ ਤਾਂ ਮੂਰਖਤਾ ਹੀ ਹੈ, ਪਰ ਉੱਪਰੋਂ ਉੱਪਰੋਂ ਗਿਆਨ ਇਕੱਠਾ ਕਰ ਲਿਆ ਹੈ। ਉਹ ਪੰਡਤ ਬਣ ਕੇ ਆ ਰਿਹਾ, ਗਿਆਨੀ ਬਣ ਕੇ ਨਹੀਂ ਆ ਰਿਹਾ। ਵਿਦਵਾਨ ਬਣ ਕੇ ਆ ਰਿਹਾ, ਪ੍ਰਗਿਆਵਾਨ ਯਾਨੀ ਸਿਆਣਾ ਬਣ ਕੇ ਨਹੀਂ ਆ ਰਿਹਾ। ਕੋਈ ਸਮਝ ਦੀ ਜੋਤੀ ਨਹੀਂ ਜਗੀ ਹੈ, ਹਨੇਰੇ ਗ੍ਰੰਥਾਂ ਦਾ ਬੋਝ ਚੁੱਕੀ ਲਿਆ ਰਿਹਾ ਹੈ। ਪਿਤਾ ਉਦਾਸ ਹੋ ਗਿਆ। ਪੁੱਤਰ ਆਇਆ। ਉਦਾਲਕ ਨੇ ਪੁੱਛਿਆ ਕਿ ਤੂੰ ਕੀ ਕੀ ਸਿੱਖ ਕੇ ਆਇਆ ਹੈ? ਉਸਨੇ ਕਿਹਾ, ਪਿਤਾ ਜੀ ਸਭ ਕੁਝ ਸਿੱਖ ਕੇ ਆਇਆ ਹਾਂ, ਕੁਝ ਵੀ ਨਹੀਂ ਛੱਡਿਆ। ਇਹੀ ਤਾਂ ਮੂਰਖਤਾ ਦਾ ਗਿਆਨ ਹੈ। ਉਸਨੇ ਗਿਣਤੀ ਕਰਾ ਦਿੱਤੀ ਕਿੰਨੇ ਗ੍ਰੰਥ ਸਿੱਖ ਕੇ ਆਇਆ ਹੈ। ਸਾਰੇ ਵੇਦ ਯਾਦ ਕਰ ਲਏ ਹਨ, ਸਾਰੇ ਉਪਨਿਸ਼ਦ ਜਾਣ ਲਏ ਹਨ। ਮੈਂ ਇਤਿਹਾਸ, ਭੂਗੋਲ, ਪੁਰਾਣ, ਕਾਵਿ, ਤਰਕ, ਦਰਸ਼ਨ, ਧਰਮ ਸਭ ਕੁਝ ਜਾਣ ਕੇ ਆਇਆ ਹਾਂ, ਕੁਝ ਵੀ ਨਹੀਂ ਛੱਡਿਆ। ਮੈਂ ਸਾਰੀਆਂ ਪ੍ਰੀਖਿਆਵਾਂ ਪੂਰੀਆਂ ਕਰਕੇ ਆਇਆ ਹਾਂ। ਮੈਂ ਸੋਨੇ ਦਾ ਤਮਗਾ ਲੈ ਕੇ ਆਇਆ ਹਾਂ। ਪਿਤਾ ਨੇ ਕਿਹਾ, ਪਰ ਕੀ ਤੂੰ ਉਹ ਇੱਕ ਜਾਣਿਆ ਹੈ ਜਿਸ ਨੂੰ ਜਾਣ ਕੇ ਸਭ ਕੁਝ ਜਾਣ ਲਿਆ ਜਾਂਦਾ ਹੈ? ਉਸਨੇ ਕਿਹਾ, ਕੈਸਾ ਇੱਕ? ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ? ਪਿਤਾ ਨੇ ਕਿਹਾ, ਕੀ ਤੂੰ ਆਪਣੇ ਆਪ ਨੂੰ ਜਾਣਿਆ ਜਿਸ ਨੂੰ ਜਾਣਨ ਨਾਲ ਸਭ ਕੁਝ ਜਾਣਿਆ ਜਾਂਦਾ ਹੈ? ਸ਼ਵੇਤਕੇਤੂ ਉਦਾਸ ਹੋ ਗਿਆ। ਉਸਨੇ ਕਿਹਾ, ਉਸ ਇੱਕ ਦੀ ਤਾਂ ਕੋਈ ਚਰਚਾ ਉੱਥੇ ਹੋਈ ਨਹੀਂ। ਤਾਂ ਪਿਤਾ ਨੇ ਕਿਹਾ, ਤੈਨੂੰ ਫਿਰ ਜਾਣਾ ਪਵੇਗਾ, ਕਿਉਂਕਿ ਸਾਡੇ ਕੁਲ ਵਿੱਚ ਅਸੀਂ ਸਿਰਫ ਜਨਮ ਤੋਂ ਹੀ ਬ੍ਰਾਹਮਣ ਨਹੀਂ ਹੁੰਦੇ ਰਹੇ ਹਾਂ, ਅਸੀਂ ਜਾਣ ਕੇ ਬ੍ਰਾਹਮਣ ਹੁੰਦੇ ਰਹੇ ਹਾਂ। ਇਹ ਸਾਡੇ ਕੁਲ ਦੀ ਪਰੰਪਰਾ ਹੈ। ਮੇਰੇ ਪਿਤਾ ਨੇ ਵੀ ਮੈਨੂੰ ਇਸੇ ਤਰ੍ਹਾਂ ਹੀ ਵਾਪਸ ਭੇਜ ਦਿੱਤਾ ਸੀ। ਇੱਕ ਦਿਨ ਮੈਂ ਵੀ ਇਸੇ ਤਰ੍ਹਾਂ ਆਕੜਿਆ ਹੋਇਆ ਘਰ ਆਇਆ ਸੀ। ਇਹ ਸੋਚ ਕੇ ਸਭ ਕੁਝ ਜਾਣ ਕੇ ਆਇਆ ਹਾਂ। ਬਾਪ ਦੇ ਚਰਨਾਂ ਵਿੱਚ ਮੱਥਾ ਟੇਕਿਆ, ਪਰ ਝੁਕਿਆ ਨਹੀਂ ਸਾਂ। ਅੰਦਰ ਇਹੀ ਖਿਆਲ ਸੀ ਕਿ ਮੈਂ ਤਾਂ ਬਾਪ ਤੋਂ ਵੀ ਵੱਧ ਜਾਣਦਾ ਹਾਂ। ਪਰ ਮੇਰੇ ਪਿਤਾ ਉਦਾਸ ਹੋ ਗਏ ਸਨ ਤੇ ਉਹਨਾਂ ਕਿਹਾ ਸੀ, ਵਾਪਸ ਜਾ, ਉਸ ਇੱਕ ਨੂੰ ਜਾਣ ਕੇ ਆ ਜਿਸ ਨੂੰ ਜਾਣ ਕੇ ਸਭ ਕੁਝ ਜਾਣਿਆ ਜਾਂਦਾ ਹੈ। ਸ਼ਵੇਤਕੇਤੂ, ਤੂੰ ਵੀ ਜੇ ਬ੍ਰਾਹਮਣ ਹੋਣਾ ਹੈ, ਆਪਣੇ ਕੁਲ ਦਾ ਅਸਲੀ ਬ੍ਰਾਹਮਣ, ਤਾਂ ਤੈਨੂੰ ਵੀ ਵਾਪਸ ਜਾਣਾ ਪਵੇਗਾ। ਸ਼ਵੇਤਕੇਤੂ ਨੂੰ ਵਾਪਸ ਜਾਣਾ ਪਿਆ। ਉਹ ਉਦੋਂ ਹੀ ਘਰ ਪਰਤ ਸਕਿਆ ਜਦੋਂ ਉਸਨੇ ਉਸ ਇੱਕ ਨੂੰ ਜਾਣ ਲਿਆ, ਖੁਦ ਨੂੰ ਜਾਣ ਲਿਆ। ਪਰ ਫਿਰ ਹੋਰ ਹੀ ਢੰਗ ਨਾਲ ਆਇਆ। ਫਿਰ ਗੱਲ ਹੀ ਬਦਲ ਗਈ। ਫਿਰ ਇਉਂ ਆਇਆ ਜਿਵੇਂ ਸ਼ੂਨਿਆ ਆਉਂਦਾ ਹੈ। ਫਿਰ ਇਸ ਤਰ੍ਹਾਂ ਆਇਆ ਕਿ ਕੋਈ ਪੈਰਾਂ ਦਾ ਖੜਕਾ ਵੀ ਨਾ ਹੋਇਆ। ਫਿਰ ਇਉਂ ਆਇਆ ਜਿਵੇਂ ਨਿਮਰਤਾ ਆਪਣੀਆਂ ਆਖਰੀ ਡੂੰਘਾਈਆਂ ਨੂੰ ਛੂਹ ਕੇ ਆਈ ਹੋਵੇ। ਮਿਟ ਕੇ ਆਇਆ, ਅਤੇ ਜਿਹੜਾ ਮਿਟ ਕੇ ਆਇਆ ਹੈ, ਸਮਝੋ ਉਹੀ ਜਾਣ ਕੇ ਆਇਆ ਹੈ, ਆਪਣੇ ਆਪ ਨੂੰ ਗੁਆ ਕੇ ਆਇਆ ਹੈ। ਧੰਨਵਾਦ।